ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਜੀਵਨ ਸਿੰਘ, ਸਿੱਧੂ ਪਾਵਰ ਸੋਲਰ ਵਾੜਾ ਦਰਾਕਾ ਕੋਟਕਪੂਰਾ। ਅੱਜ ਪਹੁੰਚੇ ਹਾਂ ਜੀ ਪਿੰਡ ਰਾਈਆਂ ਵਾਲਾ, ਜ਼ਿਲ੍ਹਾ ਫਰੀਦਕੋਟ। ਇੱਥੇ 3 HP ਦਾ ਸੈੱਟ ਲਾਇਆ ਜੀ, 6 ਪੈਨਲ ਲਾਏ ਆ ਜੀ UTL company ਦੇ 540 ਵਾਟ ਦੇ ਜੀ। ਵਿੱਚੀ ਦਾ ਸਟਾਰਟਰ ਲਾਇਆ ਜੀ, ਬਹੁਤ ਵਧੀਆ ਕੰਪਨੀ ਦਾ ਜੀ। 50 ਤੇ ਰਨ ਕਰ ਰਿਹਾ ਜੀ। ਸਟੈਂਡ ਵੇਖ ਸਕਦੇ ਆ ਜੀ, ਪੂਰਾ ਫੁੱਲ ਹੈਵੀ ਲਾਇਆ ਜੀ। ਚਾਰੇ ਪਾਸਿਆਂ ਤੋਂ ਖਿੱਚਾਂ ਪੈਂਦੀਆਂ ਜੀ ਇਹਨੂੰ, ਕਿਸੇ ਪਾਸੇ ਨਹੀਂ ਝੋਲ ਮਾਰਦਾ ਜੀ ਇਹ। ਇਹ ਪਾਣੀ ਵੇਖ ਸਕਦੇ ਆ ਜੀ, 4 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ ਜੀ। ਲੁੱਬੀ ਦੀ ਮੋਟਰ ਲਾਈ ਹੈ ਜੀ 3 HP ਦੀ। ਆਹ ਸਟੈਂਡ ਵੇਖ ਸਕਦੇ ਆ ਜੀ, ਬਹੁਤ ਹੈਵੀ ਹੈ ਜੀ। ਚਾਰ ਸੂਤੇ ਨਟ ਲਾਏ ਆ ਜੀ। ਹਰੇਕ ਚੀਜ਼ ਫੁੱਲ ਹੈਵੀ ਲਾਈ ਹੈ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਧੰਨਵਾਦ।